ਅਸੀਂ ਬੇਅਦਬੀ ਕਰਨੀ ਹੋਊਗੀ ਤੇ ਕਰ ਲੈਣਗੇ। ਕੋਈ ਨਹੀਂ, ਕੋਈ ਨਹੀਂ, ਕਰਨ ਦੋ। ਆਜੋ, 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 ਡਾਂਗਾ ਚੱਕੋ, ਆਜੋ, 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 ਚੱਕੋ ਡਾਂਗਾ ਚੱਕੋ।
ਆਜੋ, ਮਾਰ ਡਾਂਗ, ਮਾਰੋ ਡਾਂਗ। ਕਰੋ ਕਰੋ, ਮਾਰੋ ਡਾਂਗਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਅਰਦਾਸ ਕਰੋ, ਅਰਦਾਸ ਕਰੋ। ਹੈਲੋ, ਮਾਰੋ ਮਾਰੋ ਡਾਂਗਾ, ਡਾਂਗਾ ਮਾਰੋ।
ਹੈਲੋ, ਨਾ ਕਰ, ਨਾ ਕਰ, ਮੈਂ ਕਿਹਾ ਨਾ ਕਰ। ਤੈਨੂੰ ਮੈਂ ਕਿਹਾ ਨਾ ਕਰ, ਨਾ ਕਰ, ਪਲੀਜ਼।
ਕੀ ਕਰਨਾ?
ਮੈਂ ਫੜਾ ਦੇ ਮਾਈਕ। ਕੀ ਕਰੇਗਾ ਮਾਈਕ ਤੇਰੇ ਨੂੰ? ਕੀ ਕਰੇਗਾ? ਓਏ, ਇੱਕ ਮਿੰਟ। ਅਸੀਂ ਕੋਈ ਗਲਤ ਕੰਮ ਥੋੜੀ ਕਰਦੇ ਪਏ, ਅਸੀਂ ਪਾਠ ਕਰਦਾ। ਉਹ ਸਹਿਜ ਵੀ ਤੈਨੂੰ ਇੱਧਰ ਤੋਂ ਉੱਧਰ ਮੂੰਹ ਕਰ ਲੋ।
ਪਿੰਡ ਸਾਹਿਬ ਬਾਬਾ।
ਤੁਮਰੀ ਗਤ ਮਿਤ ਤੁਮੀ ਜਾਣੀ, ਨਾਨਕ ਦਾਸ ਤੁਮਰੀ ਜਾਣੀ, ਨਾਨਕ ਦਾਸ। ਬਾਬਾ ਜੀ, ਸਭ ਤੇਰਾ ਕਉ ਨਾਨਕ ਸਤਿਗੁਰੂ ਕੋ ਨਾਨਕ ਜਾਣੇ ਮਗਾ ਤੂੰ ਪ੍ਰਾਪਤ ਵਾਸਤੇ ਕੀਤਾ ਸੁਖਦਾਸ ਆ ਕੋ ਬਲਾ ਕੋ ਕਾ ਬਾਬਾ ਅਰਦਾਸ ਦੋਇ ਕਰ ਜੋੜ ਕਰੋ ਅਰਦਾਸ ਤੁਧ ਭਾਵੇ ਤੁਮ ਰਾਸ ਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਉ ਧਿਆਇ, ਸ੍ਰੀ ਗੁਰੂ ਅਮਰਦਾਸ ਰਾਮਦਾਸ ਜੀ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ ਦੁਖ ਲੱਥੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਣਾ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹ ਕੀ ਜਗ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦੇ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਪੰਜਾਂ ਪਿਆਰਿਆਂ ਚੋਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਟੀਆਂ ਜੁੱਤੀਆਂ ਤੱਪੀਆਂ, ਜਿਨ੍ਹਾਂ ਨਾਮ ਜਪਿਆ ਬਣ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਲਿਖ ਕੀਤਾ, ਤਿਨਾਂ ਪਿਆਰੇ ਸਿਆਰੇ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਤੇ ਬੰਦ ਬੰਦ ਕਟਾਏ, ਖੋਪਰੀ ਲੁਹਾਈਆਂ, ਚਰਖੀਆਂ ਤੇ ਚੜੇ, ਤਨ ਆਰੇ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਏ, ਜਿਨ੍ਹਾਂ ਪਿਆਰੇ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਾ ਦੇ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ। ਚਿੱਤ ਆਵੇ ਚਿੱਤ ਆਵਣ ਕਾ ਸਦਕਾ, ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਸਾਹਿਬ, ਤਹਾਂ ਤਹਾਂ ਰੱਛਾ ਰਹਿ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵੇਟ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਕੀਆਂ, ਝੰਡੇ ਬੁੰਗੇ, ਜੁਗ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਹੋਣਾ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਣਾ। ਹੇ ਨਿਮਾਣੇ ਨਿਮਾਣ, ਤਾਣੇ ਤਾਣ, ਨਿਓਟੇ ਦੇ ਓਟ, ਨਿਆਸਰੇ ਦੇ ਆਸਰੇ ਸੱਚੇ ਪਿਤਾ ਜੀਓ, ਮੇਰਾ ਤੇ ਮਾਲਕ ਸੱਚੇ ਪਾਤਸ਼ਾਹ ਆਪ ਹੀ ਹਿਸਾਬ ਵਿੱਚ ਕਰਤਾ ਪੁਰਖ ਲੋਆ, ਬਾਲ ਨਾ ਵਿੰਗਾ ਹੋਆ। ਮੇਰਾ ਤੇ ਮਾਲਕ ਸੱਚੇ ਪਾਤਸ਼ਾਹ ਜੀ, ਜੋ ਆਪਣੇ ਸਿੱਖ ਕੌਮ ਦੇ ਸੱਚੇ ਪਾਤਸ਼ਾਹ ਅਹੁਦੇਦਾਰ ਹਨ, ਸੱਚੇ ਪਾਤਸ਼ਾਹ ਸੁਚੱਜੇ ਢੰਗ ਨਾਲ ਕੰਮ ਕਰਨ ਦਾ ਬਲ ਬਖਸ਼ੋ। ਸੱਚੇ ਪਾਤਸ਼ਾਹ ਜੀ ਆਪ ਹੀ ਸਮੱਤ ਬਖਸ਼ੋ, ਸਭ ਤਰ੍ਹਾਂ ਕਰਕੇ ਆਪਣੀਆਂ ਰਹਿਮਤਾਂ ਬਖਸ਼ੋ। ਸੱਚੇ ਪਾਤਸ਼ਾਹ ਜੀ, ਮੇਰਾ ਤੇ ਮਾਲਕ ਰਾਜ ਕਰੇਗਾ ਖਾਲਸਾ, ਅੱਗੇ ਰਹੇ ਨਾ ਕੋਏ, ਖਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਸੱਚੇ ਪਾਤਸ਼ਾਹ ਇਹਨਾਂ ਸਾਰੇ ਸਿੰਘਾਂ ਨੂੰ ਸੱਚੇ ਪਾਤਸ਼ਾਹ ਇਕੱਠੇ ਹੋਣ ਦਾ ਬਲ ਬਖਸ਼ੋ ਮੇਰਾ ਤੇ ਮਾਲਕ, ਔਰ ਸੁਚੱਜੇ ਢੰਗ ਨਾਲ ਸੱਚੇ ਪਾਤਸ਼ਾਹ ਜਿਹੜੇ ਅਹੁਦੇਦਾਰ ਹੋਣ ਅੱਛੇ ਸੁਚੱਜੇ ਢੰਗ ਨਾਲ ਕੰਮ ਕਰ ਸਕਣ। ਸਭ ਤਰ੍ਹਾਂ ਕਰਕੇ ਆਪਣੀ ਮਿਹਰ ਕਰਨੀ, ਦਇਆ ਕਰਨੀ ਸੱਚੇ ਪਾਤਸ਼ਾਹ। ਜਪਜੀ ਸਾਹਿਬ ਦੇ ਪਾਠ ਹੋਏ ਹਨ ਸੱਚੇ ਪਾਤਸ਼ਾਹ, 24 ਸਾਹਿਬ ਦੇ ਪਾਠ ਹੋਏ ਹਨ। ਮੇਰਾ ਤੇ ਮਾਲਕ ਸੱਚੇ ਪਾਤਸ਼ਾਹ ਜੀਓ, ਗਲਤੀਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ, ਔਗਣ ਚਿਤਾਰਨੇ, ਸਭ ਤਰ੍ਹਾਂ ਕਰਕੇ ਆਪਣੀ ਮਿਹਰ ਕਰਨੀ, ਦਇਆ ਦ੍ਰਿਸ਼ਟੀ ਬਖਸ਼ਣੀ ਸੱਚੇ ਪਾਤਸ਼ਾਹ ਜੀਓ। ਚੜ੍ਹਦੀਆਂ ਕਲਾ ਕਰਨੀਆਂ ਸੱਚੇ ਪਾਤਸ਼ਾਹ ਪੰਥ ਦੀਆਂ। ਗੁਰੂ ਨਾਨਕ ਨਾਮ ਚੜ੍ਹਦੀ ਕਲਾ,
ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਜੈਕਾਰਾ ਤੁਸੀਂ ਵੀ ਲਾ ਲਓ, ਤੁਸੀਂ ਵੀ ਲਾ ਲਓ ਇੱਕ ਜੈਕਾਰਾ।
ਜਕਾਰਾ ਲਗਾਵੇ, ਨਿਹਾਲ ਹੋ ਜਾਵੇ, ਗੁਰੂ ਰਾਮਦਾਸ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਹੁਲ ਆ ਜਾ, ਸ਼ਾਨਦਾਰ ਨਹੀਂ ਹੈ।
ਲਾਈਵ ਚੱਲਦਾ ਪਿਆ।